ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਉਹ ਬੜੇ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਡਿਜ਼ਾਈਨਰ, ਤੇ ਡਿਜ਼ਾਈਨਰ ਸਾਰੇ ਸੂਟ ਰਹਿਣਗੇ, ਦੁਪੱਟੇ ਵੀ ਬਹੁਤ ਹੀ ਜ਼ਿਆਦਾ ਪਿਆਰੇ ਰਹਿਣਗੇ। ਇਹਦੇ ਵਿੱਚ ਪਹਿਲਾ ਸੂਟ ਦੇਖੋ ਜੀ, ਇਹ KARACHI ਦਾ ਪੀਸ ਹੈ, ਬ੍ਰਾਂਡਡ ਪੀਸ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ। ਡਿਜ਼ਾਈਨਿੰਗ ਤਾਂ ਇਹਦੀ ਹਮੇਸ਼ਾ ਹੀ ਵੱਖਰੀ ਜਿਹੀ ਹੁੰਦੀ ਹੈ ਇਹਨਾਂ ਸੂਟਾਂ ਦੀ। ਦੇਖੋ ਇਹਦੀ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ। ਨੀਚੇ ਇਹਦੀ ਆਹ ਵਾਲੀ ਨੈਕ ਪੱਟੀ ਬਣੀ ਹੋਈ ਹੈ, ਨੈਕ ਪੱਟੀ ਦਾ ਤੁਸੀਂ ਕੰਮ ਦੇਖ ਸਕਦੇ ਹੋ। ਦੇਖੋ ਬਹੁਤ ਹੀ ਫਾਈਨ ਜਿਹਾ ਕੰਮ ਹੈ ਇਹਦਾ, ਨੈਕ ਪੱਟੀ ਦਾ ਹੋਇਆ ਹੋਇਆ, ਪੂਰੀ ਫਿਨਿਸ਼ਿੰਗ ਹੈ। ਦੇਖੋ ਵਰਕ ਵਾਲੀ ਨੈਕ ਪੱਟੀ ਹੈ, ਬਹੁਤ ਹੀ ਫਾਈਨ ਸਟੱਫ ਹੈ ਜੀ ਇਹ। ਨੀਚੇ ਆਊਗਾ ਜੀ ਇਹ ਵਾਲਾ ਘੇਰਾ, ਘੇਰਾ ਵੀ ਦੇਖੋ ਕਿੰਨਾ ਪਿਆਰਾ ਡਿਜ਼ਾਈਨਰ ਜਿਹਾ ਘੇਰਾ ਬਣਿਆ ਹੋਇਆ। ਇਹ ਉੱਪਰ ਫਲਾਵਰ ਆਊਗਾ ਨੈਕ ਪੱਟੀ ਕੋਲ, ਠੀਕ ਹੈ ਜੀ। ਸਾਈਡ ਤੇ ਇਹਦੇ ਬਾਜੂ ਆਉਣਗੀਆਂ। ਜਿਹੜਾ ਸਟੱਫ ਹੈ ਪੂਰੀ ਗਾਰੰਟੀ ਵਾਲਾ ਸਟੱਫ ਹੈ ਜੀ, ਬਹੁਤ ਹੀ ਫਾਈਨ ਤੇ ਸਮਰ ਕਲੈਕਸ਼ਨ ਹੈ। ਸਾਈਡ ਤੇ ਪੱਟੀ ਬਣੀ ਹੋਈ ਹੈ ਜੋ ਬਾਹਾਂ ਦੇ ਉੱਪਰ ਅਟੈਚ ਕੀਤੀ ਜਾਊਗੀ, ਠੀਕ ਹੈ ਜੀ। ਬੈਕ ਫਰੰਟ ਇਹਦਾ ਸੇਮ ਹੋਊਗਾ, ਬਾਟਮ ਰਹੂਗੀ ਇਹਦੇ ਨਾਲ ਪਲੇਨ, ਸੇਮ ਬਾਟਮ ਰਹੂਗੀ ਪਲੇਨ, ਬੈਕ ਤੇ ਫਰੰਟ ਇਹਦਾ ਸੇਮ ਹੋਊਗਾ। ਸਟੱਫ ਤਾਂ ਬਹੁਤ ਹੀ ਜ਼ਿਆਦਾ ਵਧੀਆ ਜੀ, ਇਹ KARACHI ਦਾ ਪੀਸ ਹੈ, ਬ੍ਰਾਂਡਡ ਪੀਸ ਹੈ। ਦੁਪੱਟਾ ਰਹੂਗਾ ਇਹਦੇ ਨਾਲ ਉਦੋਂ ਵੀ ਸ਼ਾਨਦਾਰ। ਦੇਖੋ ਜੀ ਕਾਟਨ ਮਸਲੀਨ ਚ ਰਹੂਗਾ ਦੁਪੱਟਾ। ਇਹ ਵਾਲੀ ਆਊਗੀ ਇਹਦੇ ਨਾਲ ਬਾਟਮ, ਪਲੇਨ ਆਊਗੀ ਇਹਦੇ ਨਾਲ ਬਾਟਮ। ਇਹ ਵਾਲੀ ਆਊਗੀ ਸ਼ਰਟ, ਠੀਕ ਹੈ ਜੀ। ਦੁਪੱਟਾ ਦੇਖੋ ਇਹਦੇ ਨਾਲ ਕਿੰਨਾ ਸ਼ਾਨਦਾਰ, ਬਹੁਤ ਹੀ ਸੌਫਟ ਵਾਲਾ ਦੁਪੱਟਾ ਰਹੂਗਾ। ਦੇਖੋ ਇਹ ਵਾਲਾ ਰਹੂਗਾ ਦੁਪੱਟਾ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ ਤੇ ਦੁਪੱਟਾ ਵੀ ਇੰਨਾ ਸੌਫਟ ਹੈ ਕਿ ਵੇਅਰ ਕਰਨ ਦੇ ਵਿੱਚ ਬਹੁਤ ਹੀ ਆਰਾਮਦਾਇਕ ਮਹਿਸੂਸ ਹੁੰਦਾ ਜੀ, ਠੰਡਕ ਮਹਿਸੂਸ ਹੁੰਦੀ ਹੈ ਵੇਅਰ ਕਰਨ ਵਿੱਚ। ਬਹੁਤ ਹੀ ਪਿਆਰਾ ਦੁਪੱਟਾ ਹੈ, ਠੀਕ ਹੈ ਜੀ। ਇੰਨਾ ਪਿਆਰਾ ਦੁਪੱਟਾ ਜੀ। ਇਹ ਸੂਟ ਦੀ ਜਿਹੜੀ ਲੁੱਕ ਆਊਗੀ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਲੁੱਕ ਆਣੀ ਹੈ ਸੂਟ ਦੀ, ਬਹੁਤ ਹੀ ਪਿਆਰੀ ਲੁੱਕ ਆਣੀ ਹੈ ਸੂਟ ਦੀ। ਅਸੀਂ ਇਹਦੀ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਗਿਆਰਾਂ ਸੌ ਰੁਪਏ ਜੀ, ਗਿਆਰਾਂ ਸੌ ਰੁਪਏ ਤੁਹਾਨੂੰ ਦੇ ਰਹੇ ਹਾਂ ਪ੍ਰਾਈਸ। ਇਹ ਸਾਡੇ ਕੋਲੇ ਦੋ ਸੂਟ ਆ ਜੀ। ਇੱਕ ਇਹ ਵਾਲਾ ਆਊਗਾ ਕਲਰ, ਮਾਊਸ ਕਲਰ ਆਊਗਾ, ਇਹਦੀ ਡਿਜ਼ਾਈਨਿੰਗ ਡਿਫਰੈਂਟ ਹੋਊਗੀ, ਠੀਕ ਹੈ ਜੀ। ਇਹਦੀ ਇਹਦੀ ਨੈਕ ਪੱਟੀ ਬਣੀ ਹੋਈ ਹੈ, ਨੈਕ ਪੱਟੀ ਦਾ ਤੁਸੀਂ ਕੰਮ ਦੇਖ ਸਕਦੇ ਹੋ ਕਿੰਨਾ ਫਾਈਨ ਵਾਲਾ ਕੰਮ ਹੈ ਜੀ ਇਹਦਾ। ਸੂਟ ਦੀ ਡਿਜ਼ਾਈਨਿੰਗ ਡਿਫਰੈਂਟ ਹੋਊਗੀ। ਦੇਖੋ ਇਹਦਾ ਨੀਚੇ ਬਾਰਡਰ ਇਸ ਤਰ੍ਹਾਂ ਬਣਿਆ ਹੋਇਆ, ਇਹਦਾ ਬਾਰਡਰ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਊਗਾ ਘੇਰੇ ਦਾ ਬਾਰਡਰ, ਠੀਕ ਹੈ ਜੀ। ਬੈਕ ਤੇ ਫਰੰਟ ਰਹੂਗੀ ਸੇਮ, ਬੈਕ ਤੇ ਫਰੰਟ ਰਹੂਗੀ ਸੇਮ। KARACHI ਦਾ ਪੀਸ ਹੈ, ਬ੍ਰਾਂਡਡ ਪੀਸ ਹੈ। ਦੁਪੱਟਾ ਇਸ ਤੋਂ ਵੀ ਸ਼ਾਨਦਾਰ ਰਹੂਗਾ, ਦੁਪੱਟਾ ਰਹੂਗਾ ਇਸ ਤੋਂ ਵੀ ਸ਼ਾਨਦਾਰ।
ਦੇਖੋ ਜੀ, ਇਹ ਵਾਲਾ ਰਹੂਗਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ। ਦੇਖੋ, ਡਿਫਰੈਂਟ ਜਿਹੀ ਲੁੱਕ ਹੈ ਦੁਪੱਟੇ ਦੀ, ਬਹੁਤ ਹੀ ਡਿਫਰੈਂਟ ਜਿਹੀ ਲੁੱਕ ਹੈ, ਬਹੁਤ ਪਿਆਰਾ ਪੀਸ ਹੈ ਜੀ। ਸਾਢੇ ਗਿਆਰਾਂ ਸੌ, ਸੌਰੀ ਗਿਆਰਾਂ ਸੌ ਰੁਪਏ ਦੀ ਪ੍ਰਾਈਸ ਹੈ ਜੀ। ਦੇਖੋ ਦੁਪੱਟਾ, ਡਿਫਰੈਂਟ ਸਟਾਈਲ ਵਿੱਚ ਇਹ ਸੂਟ ਹੈ ਜੀ। ਇਹਦੀ ਲੁੱਕ ਤੁਹਾਨੂੰ ਦਿਖਾਉਣ ਲੱਗੇ ਅਸੀਂ ਕਿਸ ਤਰ੍ਹਾਂ ਰਹੂਗੀ ਜੀ ਸੂਟ ਦੀ ਲੁੱਕ। ਬਹੁਤ ਪਿਆਰੀ ਲੁੱਕ ਰਹਿਣੀ ਹੈ ਸੂਟ ਦੀ। ਇਹ ਵਾਲੀ ਆਊਗੀ ਇਹਦੀ ਲੁੱਕ ਸੂਟ ਦੀ। ਗਿਆਰਾਂ ਸੌ ਰੁਪਏ ਤੁਹਾਨੂੰ ਇਹਦੀ ਦੇ ਰਹੇ ਹਾਂ ਅਸੀਂ ਪ੍ਰਾਈਸ। KARACHI ਦਾ ਪੀਸ ਹੈ ਜੀ। ਇਹ ਵਾਲੀ ਆਉਣੀ ਹੈ ਇਹਦੀ ਲੁੱਕ। ਦੇਖੋ ਜੀ, ਅੱਗੇ ਸਾਡੇ ਕੋਲੇ ਦੋ ਸੂਟ ਹੋਰ ਹੈ ਜੀ। ਇਹ ਹੈਗੇ ਆ ਪ੍ਰਗਤੀ ਦਾ, ਠੀਕ ਹੈ ਜੀ। ਇਹ ਪ੍ਰਗਤੀ ਦਾ ਪੀਸ ਰਹੂਗਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਡਿਜ਼ਾਈਨ ਵੀ ਬੜਾ ਪਿਆਰਾ ਜਿਹਾ, ਸਟੱਫ ਤਾਂ ਬਹੁਤ ਹੀ ਫਾਈਨ ਹੈ। ਦੇਖੋ, ਇਹ ਵਾਲਾ ਰਹੂਗਾ ਪ੍ਰਗਤੀ ਦਾ ਪੀਸ। ਨੀਚੇ ਤੁਸੀਂ ਦੇਖ ਸਕਦੇ ਹੋ, ਪ੍ਰਿੰਟਿੰਗ ਦੇਖ ਸਕਦੇ ਹੋ ਇਹਦੀ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਹੈ, ਠੀਕ ਹੈ। ਉੱਪਰ ਸਟੈਂਪ ਲੱਗੀ ਹੋਈ ਹੈ ਪ੍ਰਗਤੀ ਦੀ, ਠੀਕ ਹੈ। ਸਾਢੇ ਬਾਰਾਂ ਸੌ ਰਹੂਗੀ ਇਹਦੀ ਪ੍ਰਾਈਸ। ਦੁਪੱਟਾ ਬਹੁਤ ਹੀ ਪਿਆਰਾ ਜਿਹਾ ਰਹੂਗਾ, ਸ਼ਾਨਦਾਰ ਰਹੂਗਾ ਦੁਪੱਟਾ, ਮਸਲੀਨ ਦਾ ਰਹੂਗਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ। ਦੇਖੋ, ਇਹ ਵਾਲਾ ਆਊਗਾ ਦੁਪੱਟਾ। ਲੁੱਕ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਆ, ਡਿਜ਼ਾਈਨਿੰਗ ਕਿੰਨੀ ਪਿਆਰੀ ਹੈ, ਬਹੁਤ ਹੀ ਪਿਆਰਾ ਪੀਸ ਹੈ। ਸਾਢੇ ਬਾਰਾਂ ਸੌ ਰੁਪਏ ਰਹੂਗੀ ਇਹਦੀ ਪ੍ਰਾਈਸ, ਸਾਢੇ ਬਾਰਾਂ ਸੌ ਰਹੂਗੀ ਇਹਦੀ ਪ੍ਰਾਈਸ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲ ਜੂਗਾ। ਇਹ ਥੋੜਾ ਜਿਹਾ ਗੋਲਡਨ ਸ਼ੇਡ ਚ ਆ ਗਿਆ ਇਹ ਵਾਲਾ ਕਲਰ। ਦੇਖੋ, ਇਹ ਵਾਲਾ ਕਲਰ ਆ ਗਿਆ ਥੋੜਾ ਜਿਹਾ ਗੋਲਡਨ ਸ਼ੇਡ ਵਿੱਚ, ਬਹੁਤ ਪਿਆਰਾ ਪੀਸ ਹੈ ਜੀ। ਸਾਢੇ ਬਾਰਾਂ ਸੌ ਰਹੂਗੀ ਇਹਦੀ ਪ੍ਰਾਈਸ। ਦੇਖੋ, ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆ ਰਿਹਾ ਤਾਂ ਸਕਰੀਨਸ਼ਾਟ ਲੈ ਕੇ WhatsApp ਤੁਹਾਨੂੰ ਨੰਬਰ ਦਿੱਤਾ ਗਿਆ, ਸਾਡੇ ਕੋਲੋਂ ਤੁਸੀਂ ਕਰ ਸਕਦੇ ਹੋ ਬਾਏ। ਪਲੀਜ਼ ਸਾਡਾ ਨਿਊ ਚੈਨਲ ਅਸੀਂ ਸਟਾਰਟ ਕੀਤਾ ਹੈ, ਪਹਿਲਾਂ ਵੀ ਚੱਲ ਸਾਡਾ ਚੈਨਲ ਚੱਲ ਰਿਹਾ ਸੀ, ਹੈਕ ਹੋ ਗਿਆ ਸੀ ਜੀ, ਇਸ ਕਰਕੇ ਅਸੀਂ ਨਵਾਂ ਚੈਨਲ ਸਟਾਰਟ ਕੀਤਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਾਰੀਆਂ ਮਿਲ ਸਕਣ ਤੇ ਜਿਹੜੀਆਂ ਮੇਰੀਆਂ ਭੈਣਾਂ ਸਾਡੇ ਨਾਲ ਵਿਛੜ ਗਈਆਂ, ਦੁਬਾਰਾ ਸਾਡੇ ਨਾਲ ਉਹ ਮਿਲ ਜਾਣ। ਧੰਨਵਾਦ ਜੀ।